ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਫੜਿਆ ਗਿਆ ਵੱਡਾ ਝੂਠ ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ 3.5 ਸਾਲਾਂ ਦੇ ਦੌਰਾਨ ਆਪਣੇ ਮੰਤਰੀਆਂ ਅਤੇ ਵਿਧਾਇਕਾਂ ਦੀ ਗੱਲ ਹੀ ਨਹੀਂ ਸੁਣੀ। ਮੰਤਰੀਆਂ ਤੇ ਵਿਧਾਇਕਾਂ ਵੱਲੋਂ ਮੰਗ ਪੱਤਰ ਰੱਖੇ ਗਏ ਕਿ ਸਾਡੇ ਹਲਕਿਆਂ ਦੇ ਵਿੱਚ ਕਿਸੇ ਵੀ ਸਮੇਂ ਹੜ੍ਹ ਆ ਸਕਦਾ ਹੈ, ਸਾਨੂੰ ਜਿਹੜੀ ਪੁਲਾਂ ਦੀ ਲੋੜ ਹੈ, ਸਾਨੂੰ ਨੋਚਾਂ ਦੀ ਲੋੜ ਹੈ, ਸਾਨੂੰ ਧੁੱਸੀ ਬੰਨ੍ਹ ਬਣਾਉਣ ਦੀ ਲੋੜ ਹੈ। ਲੇਕਿਨ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਕੰਨਾਂ ਉੱਤੇ ਜੂੰ ਨਹੀਂ ਸਰਕੀ। ਸਾਰੀ ਪਾਵਰ ਆਪਣੀ ਜੇਬ ਦੇ ਵਿੱਚ ਪਾ ਕੇ ਰੱਖੀ ਹੋਈ ਹੈ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ। ਅਫਸਰਸ਼ਾਹੀ ਨਾ ਤੇ ਵਿਧਾਇਕਾਂ ਦੀ ਗੱਲ ਸੁਣਦੀ ਹੈ, ਨਾ ਮੰਤਰੀਆਂ ਦੀ ਗੱਲ ਸੁਣਦੀ ਹੈ। ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਇੰਜ ਲੱਗਦਾ ਹੈ ਕਿ ਮਾਸਟਰ ਡਿਗਰੀ ਕਰ ਲਈ ਹੈ ਝੂਠਾਂ ਦੀ। ਜੇਕਰ ਕੋਈ ਪੱਤਰਕਾਰ ਇਹਨਾਂ ਨੂੰ ਸਵਾਲ ਪੁੱਛਦਾ ਹੈ, ਇਹ ਕਹਿੰਦਾ ਹੈ ਕਿ ਤੁਸੀਂ ਪੀਟੀਸੀ ਦੇ ਬੰਦੇ ਹੋ, ਯਾਨੀ ਕਿ ਇਹ ਗੱਲਾਂ ਤੁਸੀਂ ਸੁਖਬੀਰ ਸਿੰਘ ਬਾਦਲ ਦੇ ਕੋਲੋਂ ਪੁੱਛੋ। ਭਾਈ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਨਹੀਂ, ਤੁਸੀਂ ਮੌਜੂਦਾ ਮੁੱਖ ਮੰਤਰੀ ਹੋ। ਤੁਸੀਂ ਆਪਣੀਆਂ ਨੈਤਿਕ ਜ਼ਿੰਮੇਵਾਰੀਆਂ ਤੋਂ ਕਿਉਂ ਭੱਜ ਰਹੇ ਹੋ? ਹੁਣ ਸਾਰਾ ਇਲਜ਼ਾਮ ਚਾਹੇ ਉਹ ਪੌਂਗ ਡੈਮ ਦਾ ਹੈ, ਚਾਹੇ ਉਹ ਬੀਬੀਐਮਬੀ ਡੈਮ ਦਾ ਹੈ, ਚਾਹੇ ਉਹ ਕਈ ਜਿਹੜੇ ਸਤਲੁਜ ਦਰਿਆਵਾਂ ਤੇ ਡੈਮ ਬਣੇ ਹੋਏ ਨੇ ਉਹਨਾਂ ਦਾ ਹੈ, ਸਾਰੇ ਇਲਜ਼ਾਮ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਪ੍ਰਾਈਵੇਟ ਕੰਪਨੀਆਂ ਉੱਤੇ ਲਗਾਏ ਜਾ ਰਹੇ ਨੇ ਕਿ ਪ੍ਰਾਈਵੇਟ ਕੰਪਨੀਆਂ ਦੀ ਬਦੌਲਤ ਪੰਜਾਬ ਦੇ ਵਿੱਚ ਹਾਲਤ ਬਦਤਰ ਹੋਏ ਨੇ ਹੜ੍ਹਾਂ ਦੇ ਪਾਣੀ ਨੂੰ ਲੈ ਕੇ। ਇੱਕ ਪਾਸੇ ਪੰਜਾਬ ਦੇ ਲਗਭਗ 9 ਤੋਂ ਪਲੱਸ ਜ਼ਿਲ੍ਹੇ ਪੂਰੀ ਤਰ੍ਹਾਂ ਹੜ੍ਹਾਂ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ, ਲੋਕ ਆਪਣੇ ਘਰ ਛੱਡ ਕੇ ਸੁਰੱਖਿਅਤ ਥਾਵਾਂ ਤੇ ਪਹੁੰਚ ਗਏ ਨੇ ਤੇ ਪਿੰਡਾਂ ਦੇ ਲੋਕ ਤਰਾਹ ਤਰਾਹ ਮਰ ਰਹੇ ਨੇ। ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਇੱਕ ਹੋਰ ਵੱਡਾ ਝੂਠ ਮਾਰ ਦਿੱਤਾ ਹੈ। ਸੋਸ਼ਲ ਮੀਡੀਆ ਤੇ ਵੀਡੀਓ ਬੜੇ ਵੱਡੇ ਪੱਧਰ ਤੇ ਵਾਇਰਲ ਹੋ ਰਹੀ ਹੈ। ਇੰਨਾ ਪਾਣੀ ਹੋਣ ਦੇ ਬਾਵਜੂਦ ਪੰਜਾਬ ਸਰਕਾਰ ਵੱਲੋਂ ਪਾਣੀ ਰਾਜਸਥਾਨ ਨੂੰ ਕਿਉਂ ਨਹੀਂ ਦਿੱਤਾ ਜਾ ਰਿਹਾ? ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਰਾਜਸਥਾਨ ਤਾਂ ਪਾਣੀ ਨਹੀਂ ਮੰਗਦਾ, ਲੇਕਿਨ ਉੱਥੋਂ ਦੇ ਲੋਕਾਂ ਦੀ ਅਤੇ ਉੱਥੋਂ ਦੇ ਸਰਕਾਰ ਦੀ ਡਿਮਾਂਡ ਹੈ ਕਿ ਪਾਣੀ ਸਾਡੇ ਹਲਕਿਆਂ ਦੇ ਵਿੱਚ ਭੇਜਿਆ ਜਾਵੇ, ਅਸੀਂ ਪਾਣੀ ਨੂੰ ਸਟੋਰ ਕਰ ਲਵਾਂਗੇ, ਅਸੀਂ ਪਾਣੀ ਨੂੰ ਐਡਜਸਟ ਕਰ ਲਵਾਂਗੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ Bhagwant Mann ਕਿਹੜੀ ਗੱਲ ਦਾ ਬਦਲਾ ਪੰਜਾਬੀਆਂ ਤੋਂ ਲੈ ਰਹੇ ਨੇ? ਪਹਿਲਾਂ ਆਪਾਂ ਹਲਕਾ ਰਾਜਸਥਾਨ ਦੇ ਲੋਕਾਂ ਦੀ ਗੱਲ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਆ ਵੀਡੀਓ ਪੰਜਾਬ ਦੇ ਸਾਥੀਆਂ ਤੱਕ ਤੇ ਪੰਜਾਬ ਦੇ ਮੁੱਖ ਮੰਤਰੀ ਤੱਕ ਪਹੁੰਚਾ ਦਿਓ। ਜਿਹੜਾ ਬੰਦਾ ਵਾਰ-ਵਾਰ ਕਹਿ ਰਿਹਾ ਕਿ ਰਾਜਸਥਾਨ ਵਾਲੇ ਪਾਣੀ ਲੈਣ ਤੋਂ ਮਨਾ ਕਰਤਾ, ਉਹ ਭਰਾ ਮੇਰਿਆ, ਰਾਜਸਥਾਨ ਦੀ ਮੂੰਗੀਆਂ ਦੇ ਹਾਲਾਤ ਵੇਖ, ਰਾਜਸਥਾਨ ਦੇ ਬਾਗ ਦੇਖ, ਸਾਨੂੰ ਤੂੰ ਪਾਣੀ ਦੇ, ਕਿਉਂ ਗੁੰਮਰਾਹ ਕਰਦਾ ਲੋਕਾਂ ਨੂੰ ਤੂੰ ਯਾਰ? ਜਾਂ ਤਾਂ ਸਾਡੀ ਸਰਕਾਰ ਨੇ ਲੈ ਕੇ ਦਿੱਤਾ ਤਾਂ ਸਾਨੂੰ ਦੱਸ, ਅਸੀਂ ਤਾਂ ਦੋਨਾਂ ਹੱਥਾਂ ਨਾਲ ਹੀ ਪਾਣੀ ਲੈਣ ਨੂੰ ਤਿਆਰ ਆ, ਸਾਨੂੰ ਪਾਣੀ ਜਿੰਨਾ ਮਰਜ਼ੀ ਦੇ ਦੇ, ਪਰ ਸਾਡੇ ਪੰਜਾਬ ਵਾਲੇ ਭਰਾ ਨਹੀਂ ਡੁੱਬਣੇ ਚਾਹੀਦੇ। ਅਸੀਂ ਤਾਂ ਉਹਨਾਂ ਵਾਸਤੇ ਸੇਵਾ ਲੈ ਕੇ ਵੀ ਜਾ ਰਹੇ ਹਾਂ, ਪਰ ਪੰਜਾਬ ਵਾਲੇ ਭਰਾਵਾਂ ਅੱਗੇ ਬੇਨਤੀ ਹੈ ਵੀ ਸਾਡੇ ਬਹੁਤ ਬੁਰੇ ਹਾਲਾਤ ਇੱਥੇ, ਤੁਸੀਂ ਡੁੱਬ ਕੇ ਮਰੀ ਜਾਂਦੇ ਆ, ਅਸੀਂ ਸੁੱਕ ਕੇ ਮਰੀ ਜਾਂਦੇ ਆ, ਪਰ ਇਹ ਬੰਦਾ ਕਿਤੇ ਗੱਪ ਮਾਰ ਰਿਹਾ। ਇਹ ਮੇਰੀ ਬੇਨਤੀ ਹੈ ਵੀ ਮੁੱਖ ਮੰਤਰੀ Bhagwant Mann ਤੱਕ ਸਾਡੀ ਵੀਡੀਓ ਪਹੁੰਚਾਓ। ਸਾਡੇ ਰਾਜਸਥਾਨ ਤੇ ਅਸੀਂ ਸੁੱਕ ਕੇ ਮਰੀ ਜਾਂਦੇ ਆ, ਪੰਜਾਬ ਵਾਲੇ ਸਾਡੇ ਭਰਾ ਡੁੱਬ ਕੇ ਮਰੀ ਜਾਂਦੇ ਆ। ਉਹਨੂੰ ਇਹ ਵੀ ਦੱਸੀਏ ਅਸੀਂ ਵੀ ਪੰਜਾਬ ਚੋਂ ਆਏ ਆ, ਸਾਡਾ ਪਿਛੋਕੜ ਵੀ ਪੰਜਾਬ ਆ, ਪਰ ਤੂੰ ਗੱਪ ਮਾਰਨਾ ਛੱਡ ਦੇ, ਹਕੀਕਤ ਤੇ ਆ ਤੇ ਲੋਕਾਂ ਦਾ ਸਾਥ ਦੇ। ਅਸੀਂ ਪੰਜਾਬ ਦਾ ਸਾਥ ਦੇਣ ਆ ਰਹੇ ਆ। ਸਾਨੂੰ ਤੂੰ ਪਾਣੀ ਨਹੀਂ ਦਿੱਤਾ ਕੋਈ ਗੱਲ ਨਹੀਂ, ਪਰ ਅਸੀਂ ਪੰਜਾਬ ਵਾਲੇ ਸਾਥੀਆਂ ਨਾਲ ਖੜੇ ਆ।
ਇਹ ਹੈ ਰਾਜਸਥਾਨ ਦੇ ਲੋਕ। ਰਾਜਸਥਾਨ ਦੇ ਲੋਕਾਂ ਵੱਲੋਂ ਪਾਣੀ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਜੇਕਰ ਰਾਜਸਥਾਨ ਦੀ ਸਰਕਾਰ ਨੇ ਪਾਣੀ ਲੈਣ ਤੋਂ ਮਨਾ ਕੀਤਾ ਹੈ ਤੇ ਸਾਨੂੰ ਦੱਸੇ, ਜੇਕਰ ਅਸੀਂ ਮਨਾ ਕੀਤਾ ਹੈ ਤਾਂ ਸਾਨੂੰ ਦੱਸੇ, ਅਸੀਂ ਤਾਂ ਸੋਕੇ ਨਾਲ ਮਰ ਰਹੇ ਹਾਂ। ਉਹਨਾਂ ਕਿਹਾ ਸਾਡਾ ਪੰਜਾਬ ਡੁੱਬ ਕੇ ਮਰ ਰਿਹਾ ਹੈ, ਸਾਡਾ ਪਿਛੋਕੜ ਪੰਜਾਬ ਦਾ ਹੈ, ਅਸੀਂ ਪੰਜਾਬ ਦੇ ਨਾਲ ਖੜੇ ਹਾਂ, ਅਸੀਂ ਪੰਜਾਬ ਦੀ ਸੇਵਾ ਦੇ ਲਈ ਤਤਪਰ ਮਨ ਐਕਸਾਈਟਡ ਹਾਂ ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਆਪਣੇ ਝੂਠ ਛੱਡੇ, ਗੱਪ ਮਾਰਨੇ ਛੱਡੇ। ਇਹਨਾਂ ਲੋਕਾਂ ਵੱਲੋਂ ਬੇਨਤੀ ਕੀਤੀ ਗਈ ਹੈ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਕਿ ਰਾਜਸਥਾਨ ਦੇ ਜਿਹੜੀਆਂ ਨਹਿਰਾਂ ਜਾਂ ਜਿਹੜੇ ਕੈਨਲ ਆਉਂਦੇ ਨੇ, ਉਹਨਾਂ ਵਿੱਚ ਜਲਦੀ ਤੋਂ ਜਲਦੀ ਪਾਣੀ ਛੱਡਿਆ ਜਾਵੇ। ਉਹਨਾਂ ਕਿਹਾ ਕਿ ਅਸੀਂ ਦੋਵਾਂ ਹੱਥਾਂ ਨਾਲ ਪੰਜਾਬ ਦੇ ਪਾਣੀ ਦਾ ਸਵਾਗਤ ਕਰਾਂਗੇ, ਲੇਕਿਨ ਪੰਜਾਬ ਦਾ ਮੁੱਖ ਮੰਤਰੀ Bhagwant Mann ਇਨਕਾਰ ਕਰਨ ਦੇ ਨਾਮ ਤੋਂ ਵੱਡੇ ਝੂਠ ਪੰਜਾਬ ਦੇ ਲੋਕਾਂ ਨੂੰ ਮਾਰ ਰਿਹਾ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਸਹੀ ਨੇ ਕਿ ਜਾਂ ਰਾਜਸਥਾਨ ਦੇ ਲੋਕ ਸਹੀ ਨੇ, ਜਿਨ੍ਹਾਂ ਦੀ ਫਸਲ ਪੂਰੀ ਤਰ੍ਹਾਂ ਪਾਣੀ ਤੋਂ ਬਿਨਾਂ ਸੁੱਕੀ ਹੋਈ ਹੈ? ਇੱਧਰ ਡੁੱਬਾ ਹੈ, ਉਧਰ ਸੁੱਕ ਹੈ। ਇਸ ਕਰਕੇ ਉਹਨਾਂ ਲੋਕਾਂ ਵੱਲੋਂ ਗੁਹਾਰ ਲਗਾਈ ਜਾ ਰਹੀ ਹੈ ਕਿ ਸਾਡਾ ਵੀ ਪਿਛੋਕੜ ਪੰਜਾਬੀ ਹੈ, ਅਸੀਂ ਵੀ ਪੰਜਾਬ ਦੇ ਹਾਂ, ਇਸ ਲਈ ਰਾਜਸਥਾਨ ਦੇ ਵਿੱਚ ਵੱਧ ਤੋਂ ਵੱਧ ਪਾਣੀ ਭੇਜਿਆ ਜਾਵੇ ਤਾਂ ਕਿ ਪਾਣੀ ਦਾ ਲੈਵਲ ਪੰਜਾਬ ਦੇ ਵਿੱਚ ਘਟੇ। ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਜਲਦੀ ਪੰਜਾਬ ਦੇ ਵਿੱਚ ਆ ਰਹੇ ਹਾਂ, ਗੱਡੀਆਂ, ਟਰਾਲੇ, ਟਰੈਕਟਰ ਲੈ ਕੇ, ਤਾਂ ਕਿ ਅਸੀਂ ਵੀ ਸੇਵਾ ਕਰ ਸਕੀਏ ਡੁੱਬੇ ਹੋਏ ਲੋਕਾਂ ਦੀ। ਧੰਨਵਾਦ।